ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਸਭ ਦੀ ਚੜ੍ਹਦੀ ਕਲਾ ਮੰਗੀਏ। ਗੱਲ ਕਰੀਏ ਆਪਣੀ ਮਾਤ ਭਾਸ਼ਾ ਦੀ। ਮੈਂ ਸਾਰੀਆਂ ਭਾਸ਼ਾਵਾਂ ਦਾ ਸਤਿਕਾਰ ਕਰਦੀ ਹਾਂ, ਪਰ ਆਪਣੀ ਮਾਂ ਬੋਲੀ ਨੂੰ ਪਿਆਰ ਕਰਦੀ ਹਾਂ। ਜਦੋਂ ਗੋਰੇ ਨਹੀਂ ਆਪਣੀ ਮਾਂ ਬੋਲੀ ਨੂੰ ਬੋਲਣ 'ਚ ਹੀਣਤਾ ਸਮਝਦੇ ਤਾਂ ਅਸੀਂ ਕਿਉਂ ਸਮਝੀਏ? ਅਤੇ ਆਓ ਪੰਜਾਬੀ ਬੋਲੀਏ, ਆਪਣੇ ਬੱਚਿਆਂ ਨੂੰ ਵੀ ਸਿਖਾਈਏ, ਆਪ ਵੀ ਬੋਲੀਏ। ਕਿਸੇ ਨੂੰ ਕਮੈਂਟ ਕਰਦੇ ਹੋ, ਪੰਜਾਬੀ 'ਚ ਕਰੋ, ਵਧੀਆ ਲੱਗਦਾ। ਪੰਜਾਬੀ ਵੀ ਬਹੁਤ ਪਿਆਰੀ ਬੋਲੀ ਆ। ਹਾਂ, ਜਿੱਥੇ ਕਿਤੇ ਹਿੰਦੀ ਦੀ ਲੋੜ ਆ ਹਿੰਦੀ ਬੋਲੋ, ਇੰਗਲਿਸ਼ ਦੀ ਲੋੜ ਆ ਇੰਗਲਿਸ਼ ਵੀ ਬੋਲੋ, ਪਰ ਜਿੰਨਾ ਤੁਸੀਂ ਖੁਸ਼ੀ ਆਪਣੀ ਬੋਲੀ 'ਚ ਮਹਿਸੂਸ ਕਰਦੇ ਹੋ ਔਰ ਦੁੱਖ ਮਹਿਸੂਸ ਕਰਦੇ ਹੋ, ਓਨਾ ਤੁਸੀਂ ਦੂਜੀ ਭਾਸ਼ਾ 'ਚ ਨਹੀਂ ਕਰਦੇ। ਸੋ ਆਓ ਆਪਣੀ ਬੋਲੀ ਬੋਲੀਏ। ਬਹੁਤ ਬਹੁਤ ਸਤਿਕਾਰ।